ਮੇਰਾ ਨਾਮ ਗ੍ਰਿੰਦਰ ਵਾਲੇ ਆ ਗੁਰਿੰਦਰ ਜੀ ਕਿੱਥੇ ਰਹਿਣ ਵਾਲੇ ਜੀ ਕਿਹੜੀ ਜਗ੍ਹਾ ਨਵਾਂ ਸ਼ਹਿਰ ਨਵਾਂ ਸ਼ਹਿਰ ਹਾਂਜੀ ਆਪਣਾ ਨਾਮ ਦੱਸੋ ਕਿੱਥੇ ਰਹਿਣ ਵਾਲੇ ਨਵਾਂ ਸ਼ਹਿਰ ਚਿੰਗੜਾ ਮੇਰਾ ਪਿੰਡ ਆ ਨਵਾਂ ਸ਼ਹਿਰ ਦੂਜਾ ਆ ਜ਼ਿਲ੍ਹਾ ਤਹਿਸੀਲ ਮੰਗਾ ਕੀ ਹੋਇਆ ਇੱਥੇ ਤੁਸੀਂ ਇੱਥੇ ਪਹੁੰਚੇ ਜੇ ਕਿਹੜੀ ਜਗ੍ਹਾ ਤੇ ਆਈ ਹੋ ਅਗਰ ਸਾਰਾ ਮੱਥਾ ਟੇਕਣ ਆਏ ਸੀਗੇ ਦਰਬਾਰ ਸਾਹਿਬ ਮੱਥਾ ਟੇਕ ਕੇ ਮੈਂ ਤੇ ਮੇਰੇ ਫੈਮਿਲੀ ਜੀ ਅਸੀਂ ਨਿਕਲੇ ਚਲੋ ਸਾਡੇ ਬੀਮੀਆਂ ਪਿੱਛੇ ਰਹਿ ਗਈਆਂ ਜੀ ਮੈਂ ਆਪਣੇ ਡੈਡੀ ਨੂੰ ਕਿਹਾ ਵੀ ਚਲ ਆਪਾਂ ਗਾਂਹ ਚੱਲਦੇ ਆਂ ਪਿਆਰ ਨੂੰ ਹੌਲੀ ਹੌਲੀ ਆ ਲੰਦੇ ਰਾਜ ਦੋ ਮੁੰਡੇ ਦੋ ਤਿੰਨ ਲੜਨ ਲੱਗੇ ਸੀਗੇ ਚਲ ਅਸੀਂ ਜਾਂਦੇ ਸੀਗੇ ਉਹ ਸਾਡੇ ਮੋਹਰੇ ਇਦਾਂ ਆ ਗਏ ਲੜਦੇ ਲੜਦੇ ਮੈਂ ਕਿਹਾ ਭਰਾ ਬੇਨਾ ਲੜੋ ਵੀ ਚੰਗਾ ਨਹੀਂ ਲੱਦਾ ਆਪਸੇ ਚ ਲੜਦੇ ਪਏ ਸੀ ਆਪਸੇ ਜੀ ਲੜਦੇ ਸਕੇ ਮਿੰਨਾ ਕੋਈ ਉਹਨਾਂ ਦਾ ਰੌਲਾ ਨਹੀਂ ਸੀਗਾ ਜੀ ਉਹ ਲੜਦੇ ਪਏ ਸੀ ਉਹਨਾਂ ਨੂੰ ਇੰਨੀ ਕੱਲੇ ਗਈ ਕਿ ਭਰਾ ਨਾ ਲੜੋ ਵੀ ਨਾ ਵੀ ਛਿਆਣੇ ਵਿਆਣੇ ਲੰਘਦੇ ਆ ਨਾ ਲੜੋ ਮੇਰਾ ਭਰਾ ਆਪਣਾ ਚੁੱਪ ਕਰਕੇ ਜਾਓ ਉਹਨਾਂ ਜੋ ਇੱਕ ਜਣੇ ਨੇ ਗਾਲ ਗੱਡੀ ਮੈਨੂੰ ਜੀ ਉਹਨੇ ਗਾਲ ਗੱਡੀ ਉਹਨੇ ਮেরে ਮਾਰਿਆ ਪੇ ਮੈਂ ਵੀ ਬਰਾਬਰ ਮਾਰਿਆ ਉਹਦੇ ਤੇ ਕੋਈ ਫੋਨ ਸੀ ਮੈਨੂੰ ਨਹੀਂ ਪਤਾ ਕੌਣ ਸੀ ਯਾਰ ਕੈਮਰੇ 'ਚ ਆਏ ਉਹ ਹੋਣਗੇ ਰੱਬ ਜਾਣੇ ਜੀ ਠੀਕ ਆ ਜਿੱਥੇ ਤੱਕ ਪਤਾ ਨਹੀਂ ਕੈਮਰੇ 'ਚ ਕੈਮਰੇ 'ਚ ਕਹਿੰਦੇ ਆਏ ਆ ਬੰਦੇ ਵੀ ਤੇ ਕਿੰਨੀ ਕੁ ਮਾਰਕੁੱਟ ਕੀਤੀ ਕਿੱਥੇ ਕਿੱਥੇ ਸੱਟਾਂ ਲੱਗੀਆਂ ਤੁਹਾਨੂੰ ਆ ਆ ਆਂਗਲ ਮੇਰੀ ਟੁੱਟ ਗਿਆ ਵਾ ਇੱਥੇ ਕੜਾਕੜਾ ਵੱਜਿਆ ਪਤਾ ਨਹੀਂ ਕੀ ਮਾਰਿਆ ਉਹਨੇ ਜੀ ਤੁਸੀਂ ਨਾ ਤਾਂ ਸਿਰ ਸਿਰ ਕਿਸ ਤਰ੍ਹਾਂ ਦੇਖਦੇ ਆ ਗੁਰੂ ਘਰ ਦੇ ਵਿੱਚ ਇੱਥੇ ਅਸੀਂ ਪਹੁੰਚੇ ਉਹ ਮੈਂ ਕਿਹਾ ਜੀ ਗੁਰੂ ਘਰ ਦਾ ਚੀਜ਼ ਇਦਾਂ ਦੀ ਆ ਬੰਦਾ ਮੱਥਾ ਟੇਕ ਕੇ ਨਿਕਲਦਾ ਹਫ਼ਤਾ ਆਪਦਾ ਮਹੀਨਾ ਵੀ ਨਾ ਸ਼ਾਂਤ ਰਹਿੰਦਾ ਮਨ ਇਹ ਬੰਦੇ ਇੱਥੇ ਅੰਬਰਸਾਰ ਦੇ ਹੋਗੇ ਇਹ ਕੰਮ ਕਰਦੇ ਆ ਕਾਸਮ ਨਾਲ ਚਲ ਹੁਣ ਮੇਰਾ ਕਹਿਣ ਨੂੰ ਦਿਲ ਬਹੁਤ ਆਜ ਕਰਦਾ ਮੈਂ ਕੋਈ ਮੰਗ ਕੀ ਕਰਦੇ ਹੋ ਕੀ ਮੰਗ ਕਰਦੇ ਮੰਗ ਮੈਂ ਇਨਸਾਫ ਚਾਹੀਦਾ ਹੈ ਮੰਗ ਮੈਂ ਇਹੀ ਕਰਦਾ ਹਾਂ ਹਾਂਜੀ ਕਿੰਨੇ ਜਣੇ ਸੀ ਜਿਨ੍ਹਾਂ ਨੇ ਹਮਲਾ ਕੀਤਾ ਦੋ ਜਣੇ ਸੀ ਕਿ ਬਾਅਦ ਚ ਹੋਰ ਸੱਤ ਸੱਤ ਅੱਠ ਜਣੇ ਸੀ ਭਾਈ ਆ ਸੱਤ ਅੱਠ ਜਣੇ ਸੀ ਬਾਅਦ ਚ ਪਿੱਛੇ ਹੋਏ ਸਾਰੇ ਆ ਬਾਅਦ ਦੀ ਪਤਾ ਨਹੀਂ ਕਿਥੋਂ ਪਹਿਲਾਂ ਦੋ ਜਣੇ ਲੜਦੇ ਰਹੇਗੇ ਬਾਅਦ ਦੀ ਪਤਾ ਨਹੀਂ ਕਿ ਰੌਲਾ ਆ ਵਾ ਕੇ ਲਲਾ ਲਲਾ ਜੀ ਹੋ ਗਈ ਉੱਥੇ ਆ ਕੇ ਇਕੱਠੇ ਹੋ ਗਏ ਸੱਤ ਕਿੰਨੀ ਸ਼ਰਮ ਨਾਲ ਘਟਨਾ ਸਮਝਦੇ ਹੋ ਜੀ ਕਿਦਾ ਕਿਦਾ ਹੋ ਗਿਆ ਬਹੁਤ ਸ਼ਰਮਨਾਕ ਸ਼ਰਮਨਾਕ ਬਾਜੀ ਅੰਮ੍ਰitsar ਲਈ ਗਿਆ ਕਿਤੇ ਨਵੇਂ ਸ਼ਹਿਰ ਸਾਡੇ ਏਰੀਏ ਜਾਇਆ ਉਹ ਤੁਹਾਨੂੰ ਕਹੋਂਗੇ ਮਹਿਮਾਨ ਆਏ ਆ ਜਿਤਨਾ ਪਿਠਾਉਂਗੇ ਕਿਤੇ ਕਰਾਇਆ ਬਿਨਾ ਨਾ ਤੁਹਾਡੇ ਬੰਦੇ ਤੋਂ ਗਰੀਬ ਤਾਂ ਹੋਊਗਾ ਕਿਤੇ ਨਵੇਂ ਸ਼ਹਿਰੀਏ ਨੂੰ ਦਬਾਬੇ ਵਾਲੇ ਨੇ ਚੱਲ ਕੇ ਆ ਕੇ ਦੇਖ ਲਓ ਪਾਪਾ ਮੇਰੇ ਕੋ ਪੈਸਾ ਆਇਆ ਨਹੀਂ ਗਿਆ ਜੇਬ ਵਿੱਚ ਮੈਂ ਆਪਣੇ ਘਰ ਜਾਣਾ ਆਇਆ ਅਗਲਾ ਤੁਹਾਨੂੰ ਪੈਸੇ ਦੇ ਕੇ ਪੈਸੇ ਦੇ ਕੇ ਤੁਹਾਨੂੰ ਦਰੂਂਗੇ ਉਹ ਜੇਬ ਵਿੱਚ ਬਾ ਕੇ ਪਾਪਾ ਕਿਹੜੀ ਗੱਲ ਆ ਤੇਤੋਂ ਪੈਸੇ ਨਹੀਂ ਮੈਨੂੰ ਦੱਸ ਨਵਨੀਤ ਕੋਲ ਕਿਹੜੇ ਲੱਕੇ ਦੇ ਆ ਮੇਰੇ ਨਮਾ ਦੋ ਆਬਾ ਨਮਾਸ਼ੀ ਹੋਇਆ ਕੀ ਤੁਹਾਡੇ ਨੂੰ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ ਪੂਰੀ ਫੈਮਿਲੀ ਤੇ ਅਸੀਂ ਆਉਣ ਦੇ ਭਏ ਸੀਗੇ ਮੱਥਾ ਟੇਕ ਕੇ ਤੇ ਮੇਰਾ ਭਰਾ ਦੇ ਡੈਡੀ ਮੋਰੇ ਸੀਗੇ ਉੱਥੇ ਦੋ ਬੰਦੇ ਲੜਦੇ ਸੀਗੇ ਤੇ ਮਤਲਬ ਇਹਦੇ ਅੱਗੇ ਆਏ ਤੇ ਨੇ ਕਿਹਾ ਵੀ ਤੁਸੀਂ ਲੜੋ ਨਾ ਵੀਰ ਜੀ ਤੇ ਉਹਨਾਂ ਨੇ ਇਹਨੂੰ ਗਾਲ ਕੱਢੀ ਫਿਰ ਉਸ ਤੋਂ ਬਾਅਦ ਕੁੱਟਮਾਰ ਕਰਤੀ ਉਂਗਲੀਆਂ ਵੀ ਤੋੜਤੀ ਸਿਰਸ ਵੀ ਗਲੀ ਹੋਈ ਹੋਰ ਪਤਾ ਨਹੀਂ ਕਿੱਥਾਂ ਦੀ ਪਤਾ ਨਹੀਂ ਕਿੱਥਾਂ ਨੂੰ ਬਹੁਤ ਸ਼ਰਮਨਾਕ ਬਹੁਤ ਸ਼ਰਮਨਾਕ ਕੱਟਣਾ ਹੈ ਸਿਰ ਪੁਲਿਸ ਵਾਲੇ ਵੀ ਨਹੀਂ ਕੋਈ ਇਨਸਾਫ ਕਰਦੇ ਆਉਂਦੇ ਆ ਨਹੀਂ ਪੁਲਿਸ ਵਾਲਿਆਂ ਨਾਲ ਗੱਲ ਕੀਤੀ ਸੀ ਬਟ ਉਹ ਸਰਵੇ ਬਹੁਤ ਜ਼ਿਆਦਾ ਰੂਡਲੀ ਗੱਲ ਕੀਤੀ ਹੈ ਉਹਨਾਂ ਨੂੰ ਗੱਲ ਕਰਨ ਦੀ ਬਿਲਕੁਲ ਸੈਂਸ ਨਹੀਂ ਹੈਗੀ ਉਂਗਲ ਕਰਕੇ ਤਾਂ ਗੱਲ ਕਰਦੇ ਸੀਗੇ ਉਹ ਕਹਿੰਦੇ ਅਸੀਂ ਲੇਡੀਜ਼ ਨਾਲ ਤਾਂ ਬਿਲਕੁਲ ਤਮੀਜ਼ ਹੈ ਨਹੀਂ ਉਹਨਾਂ ਨਾਲ ਗੱਲ ਕਰਦੇ ਪਿੱਛੇ ਸਾਰੇ ਕੈਮਰੇ ਮਤਲਬ ਉੱਥੇ ਦੁਕਾਨਾਂ ਤੇ ਲੱਗੇ ਉਹਨਾਂ ਨੇ ਕਿ ਕੋਈ ਕੈਮਰਾ ਉੱਥੇ ਕੋਈ ਕੈਮਰਾ ਉਹਨਾਂ ਨੇ ਇਹ ਵੀ ਮੰਨ ਕੱਦ ਲਿਆ ਕਿ ਉੱਥੇ ਕੈਮਰਾ ਹੈ ਨਹੀਂ ਜਿੱਤੇ ਭਾਈ ਕੋਈ ਆਪਰਾ ਆਇਆ ਤੁਹਾਡੇ ਨਾਲ ਆਇਆ ਤੁਹਾਡੀ سپورਟ ਤੇ ਆਇਆ ਸੀ ਹਾਂਜੀ ਉਹ ਸਾਡੀ ਸਾਡੀ سپورਟ ਤੇ ਆ ਇਹ ਉਹਨਾਂ ਨੇ ਇਹ ਵੀ ਕਿਹਾ ਕਿ ਉੱਥੇ ਵੀਡੀਓ ਉੱਥੇ ਕੈਮਰਾ ਹੈਗਾ ਸਾਰਾ ਕੁਝ ਰਿਕਾਰਡ ਹੋਇਆ ਵਾ ਸਾਨੂੰ ਮਿਲੇ ਤੁਸੀਂ ਇੱਥੇ ਨਹੀਂ ਐ ਸਿਰਫ ਅਸੀਂ ਉਹਨਾਂ ਨੂੰ ਕਾਲ ਕੀਤੀ ਹੋ ਆ ਰਹੇ ਆ ਨਹੀਂ ਨਹੀਂ ਕਿ ਕੋਈ ਸ਼ਰਧਾਲੂ ਬਾਹਰੋਂ ਆਏ ਤੇ ਕੋਈ ਉਹਨਾਂ ਅਣਜਾਣ ਜੀ ਉੱਥੇ ਜਿਹੜੇ ਕੈਮਰਾ ਵਾਲੇ ਨੇ ਉਹਨਾਂ ਨੇ ਕੋਈ ਝਗੜਾ ਉਹਨਾਂ ਨਾਲ ਵਗੈਰਾ ਕੀਤਾ ਹੋ ਤੇ ਫਸਟ ਵੀ ਉਹਨਾਂ ਨੂੰ ਹਸਪਤਾਲ ਭੇਜਿਆ ਹੋਇਆ ਬਾਈ ਤੇ ਉਹ ਮੈਡੀਕਲ ਕਰਾ ਕੇ ਆਣਗੇ ਫਿਰ ਜੋ ਆਪਣਾ ਸਟੇਟਮੈਂਟ ਦੇ ਦੇਗਾ ਕੈਮਰੇ ਦੀ ਇਹ ਜਿਹੜੀ ਸ਼ਿਕਾਇਤ ਦਾ ਕੈਮਰਾਮੈਨ ਆ ਗਿਆ ਨਹੀਂ ਮੇਰੇ ਟੈਨਯੋਲ ਜਾਂ ਫਸਤੀ ਹੈ ਜੀ ਹਾਲੀ ਤੱਕ ਇਸ ਤੋਂ ਪਹਿਲਾਂ ਤਾਂ ਕੋਈ ਆਈ ਨਹੀਂ ਜੀ ਹਾਲੀ ਤੱਕ ਕਾਰਨ ਬਦ ਨਹੀਂ ਹਾਲੇ ਕਾਰਨ ਕਲੀਅਰ ਕੋਈ ਨਹੀਂ ਆ ਉਹ ਇੰਨਾ ਹੀ ਦੱਸ ਰਿਹਾ ਵੀ ਉੱਥੇ ਕੋਈ ਆਪਸ ਵਿੱਚ ਜੋ ਕਰਦੇ ਸੀ ਆਪਸ ਵਿੱਚ ਕੋਈ ਗੱਲਬਾਤ ਜੀ ਤੇ ਉਹਨਾਂ ਦੇ ਵਿੱਚ ਕੋਈ ਇੰਟਰਵਿਊਨ ਕਰਨ ਦੀ ਕੋਈ ਚੀਜ਼ ਤੇ ਝਗੜਾ ਇਹਨਾਂ ਨਾਲ ਹੋ ਗਿਆ ਉਹ ਉਹ ਕਿਹੜੀ ਫੈਬ੍ਰਿਕ ਇਥੋਂ ਦੀ ਸੀ ਫੈਮਿਲੀ ਨਵਾਂ ਸ਼ਹਿਰ ਦੀ ਹੈ ਜੀ ਤੇ ਆਪਣਾ ਹੁਣ ਕੋਈ ਵਿਰਾਸਤ ਵਿੱਚ ਲਿੱਤਾ ਕਿਸ ਨੇ ਨਹੀਂ ਫਹਾਲ ਤੇ ਮੈਂ ਤੁਹਾਨੂੰ ਦੱਸ ਰਿਹਾ ਵੀ ਮੇਨੂੰ ਵਾਲੀ ਆਪਣਾ ਦੱਸ ਕੇ ਉਹਨਾਂ ਨੇ ਸਭ ਤੋਂ ਪਹਿਲਾਂ ਉਹਨਾਂ ਦਾ ਸਾਡਾ ਵੈਸੇ ਹੀ ਬੰਦਾ ਉਹ ਕਿ ਉਹਨਾਂ ਦੀ ਮੁੱਢਲੀ ਜਿਹੜੀ ਹੈਗੀ ਆ ਵੀ ਮੈਡੀਕਲ ਕਰਵਾਇਆ ਜਾਵੇ ਉਹਨਾਂ ਦਾ ਉਹਨਾਂ ਨੂੰ ਫਸਟ ਏਡ ਦਵਾਈ ਜਾਵੇ ਸੀਸੀਟੀਵੀ ਆਈ ਵੀ ਸਮਝ ਸੀਸੀਟੀਵੀ ਕੋਈ ਕੋਈ ਨਹੀਂ ਕਲ